ਸਾਡੀ ਆਮ ਆਦਮੀ ਪਾਰਟੀ ਵੱਲੋਂ ਸੋਸ਼ਲ ਮੀਡੀਆ ਜਿਹੜਾ ਸਾਡਾ ਵਿੰਗ ਹੈ, ਉਹਦੀ ਇੱਕ ਅਹਿਮ ਮੀਟਿੰਗ ਜਿਹੜੀ ਆ ਗੁਰਦਾਸਪੁਰ ਵਿਖੇ ਹੋਈ ਆ, ਜਿਹਦੇ ਵਿੱਚ ਸਾਡੇ ਸ਼੍ਰੀ ਪ੍ਰਵੀਰ ਸਿੰਘ ਰਾਣਾ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸੋਸ਼ਲ ਮੀਡੀਆ ਦੇ, ਉਹ ਵੀ ਅੱਜ ਆਏ ਨੇ ਉਚੇਚੇ ਤੌਰ 'ਤੇ, ਔਰ ਬਲਜੀਤ ਜੋਨੀ ਜੀ ਜਿਹੜੇ ਸੈਕਟਰੀ ਨੇ, ਔਰ ਆਸ਼ੂ ਰੰਧਾਵਾ ਜੀ ਸੈਕਟਰੀ ਨੇ, ਔਰ ਸਾਡੇ ਗਗਨ ਮਹਾਜਨ ਜੀ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਕੋਆਰਡੀਨੇਟਰ ਨੇ ਸੋਸ਼ਲ ਮੀਡੀਆ ਦੇ, ਔਰ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸੈਕਟਰੀ ਜਗਜੀਤ ਪਿੰਟਾ ਜੀ ਔਰ ਸੋਸ਼ਲ ਮੀਡੀਆ ਦੇ ਸਾਰੇ ਹੀ ਅਹਿਮ ਰੁਕਨ ਅੱਜ ਬੈਠੇ ਨੇ। ਜੇ ਸਾਰਿਆਂ ਦਾ ਨਾਂ ਲੈਣ ਲੱਗ ਪਏ ਤੇ ਕਿਸੇ ਦਾ ਇੱਕ ਰਹਿ ਗਿਆ ਤੇ ਬੁਰਾ ਲੱਗੂਗਾ। ਸੋ ਅੱਜ ਸੋਸ਼ਲ ਮੀਡੀਆ ਬਾਰੇ ਸਰਕਾਰ ਦੇ ਪ੍ਰੋਗਰਾਮ, ਸਰਕਾਰ ਦੀ ਪਾਲਿਸੀਜ਼ ਲੋਕਾਂ ਤੱਕ ਕਿਵੇਂ ਪਹੁੰਚਾਉਣੀਆਂ ਨੇ, ਉਹਦੇ ਬਾਰੇ ਇੱਕ ਵਿਸਤਾਰ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ, ਇਹ ਦੋਵੇਂ ਚੀਜ਼ਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਮੈਂ ਸਮਝਦਾ ਵੀ ਅੱਜ ਇੱਕ ਪਲੇਟਫਾਰਮ ਜਿਹੜਾ ਸੋਸ਼ਲ ਮੀਡੀਆ ਦਾ, ਉਹ ਬਹੁਤ ਅਹਿਮ ਹੋ ਗਿਆ, ਕਿਉਂਕਿ ਹੌਲੀ ਹੌਲੀ ਹੁਣ ਲੋਕ ਸਾਰੇ ਹੀ WhatsApp ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ ਅੱਜ ਜੁੜ ਗਏ ਨੇ। ਸੋ ਇਹ ਇੱਕ ਟੈਕਨੋਲੋਜੀ ਦਾ ਨਵਾਂ ਦੌਰ ਜਿਹੜਾ ਉਹ ਸ਼ੁਰੂ ਹੋਇਆ। ਸੋ ਅਸੀਂ ਅੱਜ ਉਸਦੇ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ, ਔਰ ਮੈਂ ਇੱਕ ਗੱਲ ਆਪਣੇ ਸਾਥੀਆਂ ਨਾਲ ਇਹ ਵੀ ਸਾਂਝੀ ਕੀਤੀ ਆ ਕਿ ਇਸ ਪਲੇਟਫਾਰਮ ਨੂੰ ਬਹੁਤ ਸੰਜੀਦਗੀ ਨਾਲ, ਬੜੀ ਜ਼ਿੰਮੇਵਾਰੀ ਦੇ ਨਾਲ ਇਹਦਾ ਇਸਤੇਮਾਲ ਕਰਨਾ ਔਰ ਉਹ ਗੱਲ ਕਰਨੀ ਆ ਜਿਹੜੀ ਤੁਸੀਂ ਜ਼ਿੰਮੇਵਾਰੀ ਨਾਲ ਕਰ ਸਕੋ, ਔਰ ਉਹਦੇ ਕੰਟੈਂਟ ਠੀਕ ਹੋਣ, ਵਧੀਆ ਹੋਣ, ਚੰਗੇ ਹੋਣ, ਬੈਲੈਂਸਡ ਹੋਣ। ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਔਰ ਅੱਜ ਜਿਸ ਤਰੀਕੇ ਦੇ ਨਾਲ ਜਿਹੜੇ ਜਿਹੜੀਆਂ ਗਰੰਟੀਆਂ, ਜਿਹੜੇ ਜਿਹੜੇ ਵਾਅਦੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਪਾਰਟੀ ਦੇ ਨੇਤਰਤਵ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਸੀਗੇ, ਅੱਜ ਉਹ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ। ਔਰ ਬਹੁਤ ਸਾਰੀਆਂ ਐਸੀਆਂ ਉਪਲਬਧੀਆਂ ਨੇ ਪਿਛਲੇ ਸਵਾ ਤਿੰਨ ਸਾਲ ਦੇ ਵਿੱਚ, ਜਿੰਨੀ ਉਹਦੀ ਵਿਆਖਿਆ ਕਰੋ ਓਨੀ ਥੋੜ੍ਹੀ ਹੋਊਗੀ, ਭਾਵੇਂ ਉਹ ਸਿਹਤ ਸੇਵਾਵਾਂ ਹੋਣ, ਭਾਵੇਂ ਉਹ ਸਿੱਖਿਆ ਹੋਵੇ, ਭਾਵੇਂ ਉਹ ਐਗਰੀਕਲਚਰ ਹੋਵੇ, ਭਾਵੇਂ ਉਹ ਇੰਡਸਟਰੀ ਦੀ ਗੱਲ ਹੋਵੇ, ਭਾਵੇਂ ਵਪਾਰੀਆਂ ਦੀ ਗੱਲ ਹੋਵੇ, ਭਾਵੇਂ ਮੁਲਾਜ਼ਮਾਂ ਦੀ ਗੱਲ ਹੋਵੇ, ਭਾਵੇਂ ਮਜ਼ਦੂਰਾਂ ਦੀ ਗੱਲ ਹੋਵੇ, ਭਾਵੇਂ ਕਿਸਾਨੀ ਦੀ ਗੱਲ ਹੋਵੇ, ਸਮਾਜ ਦਾ ਕੋਈ ਵਰਗ ਐਸਾ ਨਹੀਂ ਰਿਹਾ ਜਿੱਥੋਂ ਆਮ ਆਦਮੀ ਪਾਰਟੀ ਨੇ ਜਿਹਦੀ ਸਾਰ ਨਹੀਂ ਲਈ। ਔਰ ਪਾਰਟੀ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਪੰਜਾਬ ਦੇ ਲੋਕਾਂ ਨੂੰ ਦਾ ਉਹਨਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਵੇ ਔਰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ। ਸੋ ਮੈਂ ਇਹੋ ਹੀ ਬੇਨਤੀ ਕਰੂੰਗਾ, ਖਾਸ ਕਰਕੇ ਸਾਰੇ ਹੀ ਆਪਣੇ ਜਿਹੜੇ ਪਾਰਟੀ ਦੇ ਅਹੁਦੇਦਾਰ ਨੇ, ਸੋਸ਼ਲ ਮੀਡੀਆ ਦੇ ਨਾਲ ਜੁੜੇ ਨੇ, ਵੀ ਪਾਰਟੀ ਦੇ ਪ੍ਰੋਗਰਾਮ, ਪਾਰਟੀ ਦੀ ਪਾਲਿਸੀਜ਼ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਓ, ਤਾਂ ਕਿ ਇਹ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਨੇ, ਜਿਨ੍ਹਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ, ਜਿਨ੍ਹਾਂ ਦੇ ਕੋਲ ਕੋਈ ਇਸ਼ੂ ਨਹੀਂ ਹੈਗਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਲੋਕ ਪੰਜਾਬ ਦੇ ਸਿਆਣੇ ਨੇ, ਲੋਕਾਂ ਨੇ ਹੁਣ ਗੁੰਮਰਾਹ ਨਹੀਂ ਹੋਣਾ ਔਰ ਹਰ ਮੁੱਦੇ ਦੇ ਉੱਪਰ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਨੂੰ ਦੇਖਣਾ ਪੈ ਰਿਹਾ ਵੀ ਉਹਨਾਂ ਦੀ ਕੀਤੀ ਗੱਲ ਲੋਕਾਂ ਦੇ ਵਿੱਚ ਨਹੀਂ ਜਾ ਰਹੀ। ਆਪਾਂ ਵੇਖਿਆ ਹਾਲ ਦੇ ਘੜੀ ਦੇ ਵਿੱਚ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਔਰ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਅੱਜ ਜਿੰਨੀਆਂ ਰਵਾਇਤੀ ਪਾਰਟੀਆਂ ਨੇ, ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਉਹ ਬੀਜੇਪੀ ਆ, ਅੱਜ ਬੇਨਕਾਬ ਹੋਈਆਂ ਨੇ। ਅੱਜ ਉਹਨਾਂ ਨੇ ਅੱਜ ਉਹਨਾਂ ਨੇ ਆਪਣੇ ਐਕਸ਼ਨ ਨਾਲ ਹੀ, ਆਪਣੇ ਬੋਲਣ ਨਾਲ ਹੀ ਸਾਬਤ ਕਰਤਾ ਕਿ ਉਹ ਅੱਜ ਨਸ਼ੇ ਦੇ ਵਿਰੁੱਧ ਨਹੀਂ ਹੈਗੇ, ਨਸ਼ਿਆਂ ਦੇ ਨਾਲ ਨੇ, ਨਸ਼ਿਆਂ ਦੇ ਕਾਰੋਬਾਰ ਵਧਾਉਂਦੇ ਰਹੇ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਕਾਊਂਟਰ ਕਰਨ ਵਾਸਤੇ ਸੋਸ਼ਲ ਮੀਡੀਆ ਇੱਕ ਬੈਸਟ ਪਲੇਟਫਾਰਮ ਆ। ਔਰ ਗਗਨ ਜੀ, ਤੁਹਾਨੂੰ ਮੈਂ ਮੁਬਾਰਕ ਦਿੰਦਾ। ਤੁਸੀਂ ਮੈਨੂੰ ਇਸ ਗੱਲ ਦੀ ਖੁਸ਼ੀ ਆ ਗਗਨ ਦੀ ਵੀ ਇਹ ਇੱਕ ਇਹਦਾ ਕੋਈ ਰਾਜਨੀਤਿਕ ਬੈਕਗਰਾਉਂਡ ਨਹੀਂ ਹੈਗਾ, ਆਮ ਘਰ 'ਚੋਂ ਆਇਆ ਔਰ ਇਸ ਕਰਕੇ ਆਇਆ ਵੀ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ ਔਰ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਮੈਨੂੰ ਚੰਗਾ ਲੱਗਾ, ਉਸ ਪਲੇਟਫਾਰਮ ਦੇ ਜ਼ਰੀਏ ਇਹ ਲੋਕਾਂ ਦੀ ਸੇਵਾ ਵੱਲ ਸਮਰਪਿਤ ਆ। ਬਹੁਤ ਧੰਨਵਾਦ।
ਅੱਜ ਤੁਸੀਂ ਮੀਟਿੰਗ ਕੀਤੀ ਜੀ, ਉਹਦੇ ਬਾਰੇ ਦੱਸ ਦਿਓ ਜੀ।
ਅੱਜ ਦੀ ਮੀਟਿੰਗ ਇਸ ਸੰਦਰਭ ਵਿੱਚ ਸੀਗੀ ਕਿ ਜਿਹੜਾ ਹਲਕਾ ਮੀਡੀਆ ਇੰਚਾਰਜ ਮੈਨੂੰ ਬਣਾਇਆ ਸੀ ਪਾਰਟੀ ਨੇ, ਉਸ ਸੰਦਰਭ 'ਚ ਸਾਡੇ ਜਿਹੜੇ ਬਲਾਕ ਪ੍ਰਧਾਨ ਆ, ਉਹਨਾਂ ਨੂੰ ਇੱਕ ਜਗ੍ਹਾ ਇਕਤਰਿਤ ਕੀਤਾ ਗਿਆ। ਇਹ ਸਾਡੀ ਫਸਟ ਮੀਟਿੰਗ ਸੀਗੀ। ਸਾਡੇ ਨਾਲ ਸਾਡੇ ਪਰਮਿੰਦਰ ਸ- ਅ, ਅ, ਪਰਮਵੀਰ ਜੀ ਰਾਣਾ ਜੀ ਆਏ ਸੀ ਸੀਗੇ, ਨਾਲ ਉਹਨਾਂ ਨਾਲ ਉਹਨਾਂ ਦੇ ਸਹਾਇਕ ਆਏ ਦੇ ਸੀਗੇ। ਉਸ ਤੋਂ ਬਾਅਦ ਮੇਰੇ ਸੈਕਟਰੀ ਸਾਹਿਬ ਸਰਤਾਜ ਜੀ, ਨਾਲ ਸਾਡੇ ਸਰਪੰਚ ਸਾਹਿਬ ਸ਼ਰਨਜੀਤ ਸਿੰਘ ਜੀ ਬੈਠੇ ਹੋਏ ਆ। ਅੱਜ ਸਾਡਾ ਮੇਨ ਮੁੱਦਾ ਸੀਗਾ ਕਿ ਜਿਹੜੀ ਆ ਸਾਡੀ ਅ, ਆਮ ਆਦਮੀ ਪਾਰਟੀ ਜਿਹੜੀ ਚੰਗੇ ਕੰਮ ਕਰਦੀ ਹੈ ਜਿਹੜੀ, ਉਹ ਤੇ ਦੇਖੋ ਉਹਦੀ ਤੇ ਵਿਆਖਿਆ ਕਰਨੀ ਔਖੀ ਹੈ। ਗਨ ਕਲਚਰ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਆ ਗਿਆ, ਉਹ ਸਾਰਾ ਕੁਝ ਅਸੀਂ ਉਹਦੇ ਚ ਬੋਲ ਹੀ ਦਿੱਤਾ। ਇਹਦਾ ਮੇਨ ਮੁੱਦਾ ਸੀਗਾ ਕਿ ਘਰ ਘਰ ਤੱਕ ਅਸੀਂ ਆਪਣੀ ਗੱਲ ਜਿਹੜੀ ਹੈ, ਮੋਬਾਈਲ ਮੋਬਾਈਲ ਤੱਕ, ਜਿਹੜੀ ਮੀਡੀਆ ਦੇ ਥਰੂ ਜੋ ਕੰਮ ਹੋ ਸਕਦਾ, ਉਹਨੂੰ ਹੋਰ ਅੱਛੇ ਢੰਗ ਨਾਲ ਕੀਤਾ ਜਾ ਸਕੇ। ਇਹਦੇ 'ਚ ਸਾਡੇ ਬਹਿਲ ਸਾਹਿਬ ਨੇ ਅ, ਸ਼ਿਰਕਤ ਕੀਤੀ, ਰਮਨ ਜੀ ਨੇ, ਨਾਲ ਹਿਤੇਸ਼ ਮਹਾਜਨ ਸੀਗੇ, ਨਾਲ ਰਘਵੀਰ ਸਿੰਘ ਸੀਗੇ। ਇਹ ਬੜੇ ਸਾਡੇ ਲੀਡਰ ਆਏ, ਇਹਨਾਂ ਨੇ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ। ਸੈਕਿੰਡ, ਬਹਿਲ ਸਾਹਿਬ ਨੇ ਇੱਕ ਰਿਕੁਐਸਟ ਵੀ ਕੀਤੀ ਸਾਰਿਆਂ ਨੂੰ, ਇੱਕ ਸਿੱਧੇ ਰਸਤੇ ਵੀ ਪਾਇਆ ਕਿ ਜੇਕਰ ਜਿਹੜੇ ਮੀਡੀਆ ਬਲਾਕ ਪ੍ਰਧਾਨ ਹੈ, ਇਹ ਆਪਣੀ ਜ਼ਿੰਮੇਵਾਰੀ ਨਾਲ ਪੋਸਟਾਂ ਪਾਉਣ ਕੋਈ ਐਸੀ ਪੋਸਟ ਨਾ ਪਾਉਣ ਜਿਹੜੀ ਕਿਸੇ ਦੇ ਹਿਰਦੇ ਨੂੰ ਗਲਤ ਲੱਗੇ ਜਾਂ ਕੋਈ ਪਾਰਟੀ ਵਾਸਤੇ ਗਲਤ ਹੋਏ। ਚੰਗੀ ਸੋਚ ਜਿਸ ਤਰ੍ਹਾਂ ਸਾਡੀ ਪਾਰਟੀ ਦੀ ਹੈ, ਚੰਗਾ ਹੱਥ ਫੜਦੀ ਪਈ ਜਿਹੜੀ ਗਰੀਬਾਂ ਦਾ, ਜਿਸ ਤਰ੍ਹਾਂ ਦੀ ਇਹ ਸੋਚ ਜੋ ਆਮ ਇਨਸਾਨ ਨਾਲ ਪਾਰਟੀ ਜੁੜਦੀ, ਜੋ ਉਹਦੇ ਵਾਅਦੇ ਸੀਗੇ ਜੇ ਤੇ ਮੁਕੱਰਰ ਰਹਿ ਕੇ ਕੰਮ ਕਰ ਰਹੀ ਹੈ, ਉਹੀ ਸੋਚ ਨੂੰ ਅਗਰਸਰ ਲੈ ਕੇ ਬੈਲ ਸਾਹਿਬ ਨੇ ਤੇ ਬਾਕੀ ਅਹੁਦੇਦਾਰਾਂ ਨੇ ਦੱਸਿਆ ਕਿ ਮੀਡੀਆ ਦਾ ਕੰਮ ਕਰੋ, ਜਨਤਾ ਦਾ ਭਲਾ ਜਿੱਥੇ ਹੁੰਦਾ ਉਹਨੂੰ ਫੈਲਾਓ। ਉਹ ਦੇਖੋ ਅੱਛਾਈ ਦੀ ਗੱਲ ਨੂੰ ਫੈਲਾਉਣ ਦਾ ਸਾਡਾ ਮੀਡੀਆ ਕੰਮ ਕਰੇਗੀ, ਜੋ ਮੋਟੇ ਪੱਧਰ 'ਤੇ ਮੈਂ ਵੀ ਕਹਿਣਾ ਚਾਹਾਂਗਾ। ਅਤੇ ਮੇਰੀ ਸਾਰੀ ਤੁਸੀਂ ਜਿਹੜੀ ਮੀਟਿੰਗ ਹੈ ਉਹਨੂੰ ਕਵਰੇਜ ਕੀਤਾ ਬੜੇ ਪਿਆਰ ਨਾਲ, ਵਧੀਆ ਢੰਗ ਨਾਲ। ਵਿਜੇ ਜੀ, ਮੈਂ ਖਾਸ ਤੌਰ 'ਤੇ ਕਹਿਣਾ ਕਿ ਬਈ ਜਿਹੜੀ ਮੀਡੀਆ ਹੈ ਗੁਰਦਾਸਪੁਰ ਦਾ, ਸਾਰੇ ਸਾਡੇ ਭਰਾ ਜਿਹੜੇ ਹੈ, ਸਾਰੇ ਦੋਸਤ ਹੈ, ਵੱਡੇ ਹੈ, ਛੋਟੇ ਹੈ, ਬਹੁਤ ਵਧੀਆ ਕੰਮ ਕਰਦੇ ਹੈ। ਦੇਖੋ, ਅੱਗੇ ਇੱਕ ਮੀਡੀਆ ਹੁੰਦਾ ਸੀਗਾ ਜਿਹੜਾ ਦਿੱਲੀਓਂ ਪੜ੍ਹਦੇ ਹੁੰਦੇ ਸੀ, ਜੇ ਇੱਕ ਪੰਜਾਬ ਦਾ ਇੱਕ ਨੈਟਵਰਕ ਸੀਗਾ ਜਿੱਥੋਂ ਅਸੀਂ ਰਮਨ ਸ਼ਰਮਾ ਜੀ ਕੋਲ ਖਬਰਾਂ ਸੁਣਦੇ ਰਹੇ ਹਾਂ। ਹਾਂਜੀ, ਅੱਜ ਮੀਡੀਆ ਸਾਨੂੰ ਬੜੇ ਬੜੇ ਸੋਹਣੇ ਲਾਡਲੇ ਵਧੀਆ ਹੋਣਹਾਰ ਪੱਤਰਕਾਰ ਦਿੱਤੇ ਹੈ, ਜਿਹੜੇ ਮੀਡੀਆ ਨੂੰ ਤੇ ਜਿਹੜੀਆਂ ਸੋਸ਼ਲ ਖਬਰਾਂ ਨੂੰ ਤੇ ਵਿਖਾਉਂਦੇ ਹੀ ਹੈ, ਨਾਲ ਦੇ ਨਾਲ ਸਾਡੇ ਵਿਜੇ ਜੀ ਤੇ ਮੈਂ ਕਹਿੰਦਾ ਪਰਮਾਤਮਾ ਦੀ ਗੱਲਾਂ ਸਾਨੂੰ ਸਿਖਾਉਂਦੇ ਹੈ, ਕਈ ਚੀਜ਼ਾਂ ਦੀ ਸੇਧ ਦੇ ਰਹੀ ਹੈ ਸਾਨੂੰ। ਜਿਸ ਤਰ੍ਹਾਂ ਸੋਸ਼ਲ ਮੀਡੀਆ ਸਾਡੀ ਲੋਕਲ, ਉਸ ਤਰ੍ਹਾਂ ਮੈਂ ਚਾਹਾਂਗਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਸੋਸ਼ਲ ਮੀਡੀਆ ਦੀ, ਉਹ ਵੀ ਇਸ ਤਰ੍ਹਾਂ ਹੀ ਸੇਧ ਦੇ, ਜਿਹੜੇ ਚੰਗੇ ਕੰਮ ਪਾਰਟੀ ਲੈ ਕੇ ਆਉਂਦੀ ਹੈ, ਜਿਹੜੀਆਂ ਚੰਗੀਆਂ ਨਸੀਹਤਾਂ ਪਾਰਟੀ ਲੈ ਕੇ ਆਉਂਦੀ ਹੈ, ਜਿਹੜੀਆਂ ਚੰਗੀਆਂ ਗੱਲਾਂ ਪਾਰਟੀ ਲੈ ਕੇ ਆਉਂਦੀ ਹੈ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ, ਕਿਉਂਕਿ ਉਹ ਗੱਲਾਂ, ਉਹ ਚੀਜ਼ਾਂ ਜੇਕਰ ਘਰ ਪੁੱਜਦੀਆਂ, ਉਹ ਖਬਰਾਂ ਜੇਕਰ ਘਰ ਪੁੱਜਦੀਆਂ, ਜੋ ਸਰਕਾਰ ਸਹੂਲਤਾਂ ਦੇ ਰਹੀ ਹੈ ਉਹਨੂੰ, ਉਹ ਸਹੂਲਤਾਂ ਨੂੰ ਆਮ ਬੰਦਾ ਵੀ ਅਪ ਲੈ ਸਕੇਗਾ। ਜੈ ਸ਼੍ਰੀ ਰਾਮ ਜੀ।
ਇੱਕ ਦਸ ਲੱਖ ਦਾ ਜਿਹੜਾ ਬੀਮੇ ਬਾਰੇ ਥੋੜ੍ਹੇ ਉਹਦੇ ਬਾਰੇ ਥੋੜ੍ਹਾ ਦੱਸ ਦਿਓ ਸਾਨੂੰ।
ਦਸ ਲੱਖ ਦਾ ਬੀਮਾ ਜੀ ਦੋ ਅਕਤੂਬਰ ਤੋਂ ਸ਼ੁਰੂ ਹੋ ਰਿਹਾ, ਠੀਕ ਹੈ ਜੀ। ਤੇ ਉਹ ਮੈਂ ਕਹਾਂਗਾ ਕਿ ਦਸ ਲੱਖ ਦਾ ਬੀਮਾ ਹਰ ਪਰਿਵਾਰ ਨੂੰ ਮਿਲ ਰਿਹਾ। ਪ੍ਰਾਈਵੇਟ ਹਸਪੀਟਲ ਜਾ ਕੇ ਤੁਸੀਂ ਇਲਾਜ ਕਰਾ ਸਕਦੇ ਹੋ। ਤੁਸੀਂ ਨਾ ਜੀ ਟੱਚ ਕਰ ਦਿੰਦੇ ਹੋ, ਫਿਰ ਗੱਲ ਲੰਬੀ ਹੋ ਜਾਂਦੀ ਹੈ। ਤੇ ਟੱਚ ਮੈਂ ਫਿਰ ਉਹੀ ਗੱਲ ਕਰਦਾ ਜੀ, ਇੱਕ ਗਰੀਬ ਪਰਿਵਾਰ ਵਾਸਤੇ ਦੇਖੋ ਤੁਸੀਂ ਦਸ ਲੱਖ ਦੀ ਗੱਲ ਕਰਦੇ, ਇੱਥੇ ਕੋਈ ਦਸ ਹਜ਼ਾਰ ਨਹੀਂ ਦਿੰਦਾ, ਸਗਾ ਨਹੀਂ ਦਿੰਦਾ। ਮੈਂ ਕਹਿੰਦਾ ਜੇਕਰ ਕੋਈ ਸਗਾ ਵੀ ਦੇ ਦਿੰਦਾ ਸੀ ਨਾ, ਤੇ ਉਹ ਵੀ ਮੁੜ ਕੇ ਅਹਿਸਾਨ ਜਤਾਉਂਦਾ ਸੀਗਾ। ਬਿਨਾਂ ਅਹਿਸਾਨ ਤੋਂ, ਬਿਨਾਂ ਆਪਣਾ ਕਰਤੱਵ ਸਮਝ ਕੇ ਜੇਕਰ ਕੋਈ, ਦੇਖੋ ਇਹ ਤੇ ਜਗ ਜ਼ਾਹਿਰ ਹੈ। ਮੈਂ ਤੁਹਾਨੂੰ ਅੱਜ ਨਿੱਕੀ ਜਿਹੀ ਗੱਲ ਕਰਦਾ, ਅੱਜ ਨਾ ਮੈਂ ਕੱਲ੍ਹ ਕਿਸੇ ਦੀ ਗੱਲ ਸੁਣਿਆ ਕਰਦਾ ਸੀਗਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਕੰਮ ਕਰੇ ਕਰਦੀ ਹੈ ਜੀ, ਇਹ ਲੋਨ ਲੈ ਕਰਦੀ ਹੈ ਜੀ, ਇਹ ਬਲਾਨ ਲੈ ਕਰਦੀ ਹੈ, ਧਮਕਾਨ ਲੈ ਕਰਦੀ ਹੈ। ਮੇਰੀ ਗੱਲ ਦਾ ਜਵਾਬ ਦਿਓ, ਅੱਜ ਤੱਕ ਕਦੀ ਕਿਸੇ ਨੇ ਆਹ ਨਹੀਂ ਕਿਹਾ ਕਿ ਬਈ ਜਿਹੜਾ ਤੀਹ ਹਜ਼ਾਰ ਦਾ ਟੀਕਾ ਲੱਗਾ ਇਹਨਾਂ ਪਿਛਲੇ ਪੰਜਾਂ ਦਿਨਾਂ 'ਚ ਪੰਜ ਜਾਨਾਂ ਬਚ ਗਈਆਂ। ਉਹ ਕਿਉਂ ਨਹੀਂ ਕਹਿੰਦੇ ਵਿਰੋਧੀ? ਅੱਜ ਆਹ ਕਿਉਂ ਨਹੀਂ ਗੱਲ ਕਰਦੇ ਵਿਰੋਧੀ ਜੀ ਕਿ ਜਦੋਂ ਪੰਜਾਹ ਸਾਲ ਦੇ, ਚਾਲੀ ਸਾਲ ਦੇ ਬੰਦੇ ਨੂੰ ਅਟੈਕ ਆ ਜਾਂਦਾ, ਉਦੋਂ ਸਟੰਟ ਪੈਂਦਾ, ਉਸੇ ਵੇਲੇ ਪੰਜ ਲੱਖ ਜੋ ਦੋ ਅਕਤੂਬਰ ਤੋਂ ਬਾਅਦ ਲੱਗ ਜਾਊਗਾ। ਜਦੋਂ ਇੱਕ ਸਿਰ ਦਾ, ਇੱਕ ਪਰਿਵਾਰ ਦਾ ਸਿਰ ਦਾ ਸਾਈਂ ਬਚੇਗਾ, ਉਹਦੇ ਨਾਲ ਜਿਹੜੇ ਬੱਚੇ ਜਿਹੜੇ ਜਵਾਨ ਹੋਏ ਤੇ ਨਿੱਕੇ ਅੱਠ ਦਸ ਸਾਲ ਦੇ ਜਿਹੜੇ ਬੱਚੇ ਬੱਚੇ ਹੋਣਗੇ, ਉਹ ਸੁਸਾਇਟੀ ਜਿਹੜੀ ਆ ਉਹ ਸੁਸਾਇਟੀ 'ਚ ਰਲਣਗੇ ਆ ਕੇ, ਉਹ ਸੁਸਾਇਟੀ ਤੋਂ ਪਿੱਛੇ ਨਹੀਂ ਰਹਿਣਗੇ। ਜਿਹੜੇ ਘਰ ਦਾ ਪਿਓ ਪੂਰਾ ਹੋ ਜਾਂਦਾ ਜੀ, ਉਹਦੇ ਨਿਆਣਿਆਂ ਦਾ ਕੀ ਬਣਦਾ? ਇਹ ਕਿਉਂ ਨਹੀਂ ਵਿਰੋਧੀ ਸਰਕਾਰਾਂ ਸੋਚਦੀਆਂ? ਅੱਜ ਮੈਂ ਬਾਹਰਲੇ ਮੁਲਕ 'ਚ ਉੱਥੋਂ ਇਲੈਕਸ਼ਨ ਬਿਹਾਰ 'ਚ ਹੋਏ ਕਰਦੇ ਆ ਤੇ ਦੱਸੇ ਕਰਦੇ ਪੰਜਾਬ 'ਚ ਫਰੀ ਦੱਸੇ ਕਰਦੇ ਆ, ਫਰੀ ਕੀ ਵੰਡੇ ਕਰਦੇ ਆ? ਉਹਨਾਂ ਨੂੰ ਕਹੋ ਅਮਰੀਕਾ ਜਾਓ, ਆਪਣੀ ਸੋਚ ਉੱਚੀ ਕਰੋ, ਪੰਜਾਬ ਵੱਲ ਵੇਖੋ ਨਾ, ਅਮਰੀਕਾ ਦੀਆਂ ਸੁਵਿਧਾਵਾਂ ਵੇਖੋ, ਫੋਰਨ ਦੀਆਂ ਸੁਵਿਧਾਵਾਂ ਵੇਖੋ। ਟੈਕਸਾਂ ਤੁਸੀਂ ਜੀਐਸਟੀ ਲਾਈਦੀ ਹੈ, ਫਿਰ ਗੱਲ ਆ ਜਾਂਦੀ ਹੈ, ਕਈ ਵਾਰ ਤਾਪ ਚੜ੍ਹ ਜਾਂਦਾ ਇਹਨਾਂ ਲੀਡਰਾਂ ਦੀ ਗੱਲਾਂ ਸੁਣ ਕੇ। ਕਿਉਂ? ਅੱਜ ਜਿਹੜੀਆਂ ਬਾਹਰ ਦੀਆਂ ਸਰਕਾਰਾਂ ਜਦੋਂ ਨਿਆਣੇ ਜੰਮਦੇ ਆ, ਆਪਣੇ ਕੋਲ ਅਡਾਪਟ ਕਰ ਲੈਂਦੀਆਂ। ਮੇਰੀ ਗੱਲ ਸੁਣੋ, ਹਰ ਉੱਥੇ ਹੈਲਥ ਵੈਲਥ ਦੇ ਉੱਤੇ ਧਿਆਨ ਦਿੱਤਾ ਜਾਂਦਾ। ਸਾਡੀਆਂ ਸਰਕਾਰਾਂ ਮਾੜੇ ਇਹਨਾਂ ਕੰਮ ਕਰਨ ਲੱਗਾ ਤੇ ਇਹ ਕਹਿੰਦੇ ਕਿ ਕੰਮ ਵੱਧ ਕਰਤਾ। ਦੇਖੋ, ਲੋਨ ਕਿਹੜੀ ਗੱਲ ਦੇ ਦਿੱਤੇ ਜਾਂਦੇ ਆ? ਜਿੱਥੇ ਕੰਮ ਹੋਣ। ਅੱਜ ਦੇਖੋ, ਸਾਰੀ ਉਮਰ ਹੋ ਗਈ, ਨਹਿਰਾਂ ਦੇ ਪਾਣੀ ਸਾਹਮਣੇ ਜਾਂਦੇ ਸੀ, ਉਹਨਾਂ 'ਚ ਮੋਘੇ ਨਹੀਂ ਪਾਏ ਇਹਨਾਂ ਕੋ ਗਏ, ਕਿਉਂ ਨਹੀਂ ਪਾਏ ਗਏ? ਕੁਐਸਚਨ ਕਿੱਥੇ ਹੈ? ਗਨ ਕਲਚਰ ਸੀਗਾ, ਜਿਹੜਾ ਮਰਜ਼ੀ ਆ ਕੇ ਮੈਂ ਬੰਦੂਕਾਂ ਫੜ ਕੇ ਸਾਹਮਣੇ ਵਿਖਾ ਜਾਂਦਾ ਸੀ ਭਾਜੀ। ਸੁਣੋ, ਅੱਜ ਗਨ ਕਲਚਰ ਕਿਉਂ ਮੁੱਕ ਗਿਆ? ਜੇਕਰ ਸਰਕਾਰਾਂ ਕੰਮ ਕਰਨ ਤੇ ਆਏ, ਜੇਕਰ ਪੈਰ ਤੇ ਪੈਂਟ ਰੱਖ ਕੇ ਆਏ ਤੇ ਗੱਲ ਕਿਉਂ ਨਹੀਂ ਹੁੰਦੀ? ਅੱਜ ਦੇਖੋ, ਭਿਖਾਰੀਵਾਦ ਕਿੱਥੇ ਗਿਆ? ਚਾਰਾਂ ਦਿਨਾਂ 'ਚ ਭਿਖਾਰੀ ਕੱਢਦੇ ਨਹੀਂ ਕੱਢਦੇ? ਕਹਿੰਦਾ ਕਹਿੰਦੇ ਜੀ ਇੱਥੇ ਭਿਖਾਰੀ ਖੜਾ। ਕਿਹੜਾ ਭਿਖਾਰੀ ਖੜਾ? ਸਾਰਾ ਹਿਮਾਚਲ ਦਾ, ਸਾਰਾ ਉਧਰ ਦਾ, ਅ, ਕੇਰਲਾ ਦਾ, ਸਾਰਾ ਕਲਕੱਤੇ ਦਾ, ਜਿੰਨਾ ਇੱਥੇ ਆਦਾ ਸੀ ਸਭ ਗਵਾਤਾ। ਦੇਖੋ ਜਨਾਬ, ਗੱਲ ਆਊਗਾ, ਜੇਕਰ ਸਿਹਤ ਚੰਗੀ ਰਹੇਗੀ, ਅਸੀਂ ਕਹਿੰਦੇ ਆ ਯਾਰ ਬੰਦਾ, ਅਸੀਂ ਪੰਜਾਬੀ ਤਰਸਵਾਨ ਆ, ਅਸੀਂ ਸਾਡੀ ਸਾਡੀ ਨਾ ਅੱਖਾਂ ਨਮ ਹੋ ਜਾਂਦੀਆਂ, ਅਸੀਂ ਉਸੇ ਵੇਲੇ ਜੇਬ ਚੋਂ ਕੱਢ ਕੇ ਪੈਸੇ ਦੇ ਦਿੰਦੇ ਹਾਂ, ਯਾਰ ਬੱਚਾ ਮੈਂ ਨੰਗੇ ਪੈਰੀ ਬੈਠਾ ਪਿਆ। ਸਰ ਨਹੀਂ, ਦੇਖੋ ਸੋਚ ਜਿਹੜੀ ਹੈ ਨੀ ਸੋਚ, ਇਹ ਉੱਚੀ ਸੋਚ ਦੇ ਮਾਲਕ ਆ ਜੀ। ਇਹ ਆਮ ਬੰਦਾ ਜਿਹੜਾ ਸੀ ਨਾ, ਚਾਹੁੰਦਾ ਕੀ ਸੀਗਾ ਤੁਹਾਡੇ ਕੋਲੋਂ? ਸਰਕਾਰ ਕੋ ਕੀ ਮੰਗਦਾ? ਸਰਕਾਰ ਕੋ ਕੀ ਇੱਕ ਬੋਤਲ ਮੰਗਦਾ ਵੀ ਅਸੀਂ ਵੋਟ ਪਾ ਦਈਏ? ਸਰਕਾਰ ਅੱਜ ਭਾਜੀ ਲੋਕੀ ਸਿਆਣੇ ਕਰ ਖੜੇ। ਮੇਰੀ ਗੱਲ ਸੁਣੋ, ਆਹ ਗੱਡ ਜੇ ਤੁਸੀਂ ਇਹ ਸਾਰੀ ਹਾਈਪਰ ਹੋ ਜਾਂਦਾ ਬੰਦਾ, ਜਦੋਂ ਅਸੀਂ ਸਰ ਲੋਕਾਂ ਦੇ ਘਰ ਜਾ ਕੇ ਉਹਨਾਂ ਦੇ ਗਮ ਵੇਖੇ ਦੇ ਆ। ਮੇਰੀ ਗੱਲ ਸੁਣੋ, ਇੱਕ ਅੱਜ ਜਿਹਦਾ ਨਸ਼ੇੜੀ ਮੁੰਡਾ ਹੁੰਦਾ ਸੀ ਨਾ ਜੀ, ਮੇਰੀ ਗੱਲ ਸੁਣੋ, ਉਹਦੀ ਭੈਣ ਰੋਂਦੀ ਸੀ, ਉਹਦੀ ਮਾਂ ਰੋਂਦੀ ਸੀ। ਹਾਂਜੀ, ਦੇਖੋ, ਪੁੱਜਾਂਗੇ ਹਿਮਾਲਿਆ ਪਰਬਤ ਤੱਕ, ਨਹੀਂ ਪੁੱਜਾਂਗੇ ਬਾਅਦ ਦੀ ਗੱਲ ਜੇ। ਲੋਕੀ ਕਹਿੰਦੇ ਨਾ ਨਸ਼ੇੜੀ ਖਤਮ ਨਹੀਂ ਹੋ ਸਕਦੇ, ਆਉਂ ਨਹੀਂ ਹੋ ਸਕਦੇ, ਪਰ ਸਰ ਜੇਕਰ ਕਿਸੇ ਬੰਦੇ ਨੇ ਐਵਰੈਸਟ ਤੇ ਚੜ੍ਹਨ ਦੀ ਜੁਰਤ ਰੱਖੀ ਨਾ, ਫੇਰ ਹੀ ਐਵਰੈਸਟ ਤੇ ਪੁੱਜਾ ਸੀ। ਉਹਨੇ ਐਵਰੈਸਟ ਦੀ ਉਚਾਈ ਨੂੰ ਆਪਣੀ ਅੱਖਾਂ ਨਾਲ ਨੀਵਾਂ ਵੇਖਿਆ ਸੀਗਾ। ਅੱਜ ਇਹ ਸਰਕਾਰ ਵੀ ਜਿਹੜੀ ਹੈ ਐਵਰੈਸਟ ਦੀ ਉਚਾਈ ਨਾਲ ਜਿਹੜੀ ਨਸ਼ੇ ਦੇ ਉੱਤੇ ਚਲੀ ਦੀ ਹੈ। ਇੱਕ ਇੱਕ ਅਹੁਦੇਦਾਰ ਨੂੰ ਸ਼ਾਮ ਤੱਕ ਆਪਣੀ ਭਾਜੀ ਪੂਰੀ ਹਾਜ਼ਰੀ ਦੇਣੀ ਪੈਂਦੀ, ਕਿਹੜੇ ਪਿੰਡ 'ਚ, ਕਿੰਨੇ ਪਿੰਡਾਂ 'ਚ ਕੀ ਕਹਿ ਕੇ ਆਏ ਹੋ। ਹਰ ਸੀਐਮਓ ਐਸਐਮਓ ਨੂੰ ਆਨਲਾਈਨ ਆਪਣਾ ਸਿਸਟਮ ਦੇਣੇ ਪੈਂਦਾ, ਕਿੰਨੇ ਬੰਦੇ ਕਿੱਥੇ ਕੀ ਹੋਇਆ। ਸਰ ਗੱਲ ਸਿਰਫ ਇੰਨੀ ਆ, ਜੇਕਰ ਕੋਈ ਸੋਚ ਰੱਖਾਂਗੇ ਤਦ ਹੀ ਉੱਪਰ ਜਾਵਾਂਗੇ। ਇਹੋ ਹੀ ਗੱਲਾਂ ਜਿਹੜੀਆਂ ਤੁਸੀਂ ਮੀਡੀਆ ਥਰੂ ਮੇਰੇ ਕੋਲ ਲੈ ਰਹੇ ਹੋ, ਸੁਣੋ, ਤੁਹਾਡੇ ਕੋਲ ਪੱਤਰਕਾਰਤਾ 'ਚ ਨਾ ਇੱਕ ਜ਼ੁਬਾਨ ਹੁੰਦੀ ਹੈ, ਤੁਸੀਂ ਬੰਦੇ ਦੇ ਨਾ ਜ਼ਖਮ ਪਹਿਲਾਂ ਕੁਰੇਦਦੇ ਹੋ, ਫਿਰ ਉਹ 'ਚੋਂ ਕੱਢਦੇ ਹੋ। ਸੁਣੋ, ਠੀਕ ਹੈ ਜੀ। ਸਰ ਦੇਖੋ, ਮੈਂ ਤੇ ਫਿਰ ਕਹਿੰਦਾ ਲੀਡਰ ਸਾਰੇ ਚੰਗੇ ਹੁੰਦੇ ਆ, ਲੀਡਰ ਕੋਈ ਮਾੜਾ ਨਹੀਂ। ਲੀਡਰ, ਹਰ ਲੀਡਰ ਜਿਹੜਾ ਹੈ ਉਹ ਜਨਤਕ ਹੁੰਦਾ, ਹਰ ਲੀਡਰ ਜਿਹੜਾ ਹੈ ਜਨਤਾ ਦੀ ਪਸੰਦ ਦਾ ਹੁੰਦਾ। ਹਰ ਸ਼ਹਿਰ ਵਿੱਚ ਉੱਘੇ ਲੀਡਰ ਹੁੰਦੇ ਆ, ਹਰ ਸ਼ਹਿਰ ਦਾ ਲੀਡਰ ਹੈ ਜਨਤਾ ਨੂੰ ਪਸੰਦ ਹੁੰਦਾ, ਪਰ ਉਹਨਾਂ ਦੀ ਪਸੰਦ ਨੂੰ ਮਹੱਤਵਪੂਰਨ ਪਸੰਦ ਬਣਾਉਣਾ ਸਰਕਾਰ ਦੇ ਏਮਸ ਹੁੰਦੇ ਆ। ਜਦੋਂ ਸਰਕਾਰ ਦੇ ਏਮਸ ਮਹੱਤਵਪੂਰਨ ਹੋਣਗੇ ਤੇ ਲੀਡਰ ਉਚਾਈਆਂ 'ਚ ਜਾਣਗੇ ਜਾਣਗੇ ਉਹ ਸਰਕਾਰਾਂ ਦੇ। ਤੇ ਮੈਂ ਤੇ ਫਿਰ ਗੱਲ ਕਰਾਂਗਾ ਕਿ ਇਹੋ ਜਿਹੇ ਉੱਚੇ ਸੁੱਚੇ ਕੰਮ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ, ਉਹ ਸਾਡੇ ਮੀਡੀਆ ਦੇ, ਜਿਸ ਤਰ੍ਹਾਂ ਮੇਰੇ ਸੈਕਟਰੀ ਸਾਹਿਬ ਹੈ, ਅੱਜ ਮੇਰੇ ਇੱਕ ਸ- ਅਹ ਸ਼ਰਨਜੀਤ ਸਿੰਘ ਸਿੰਘ ਜੀ ਬੈਠੇ ਦੇ ਸਰਪੰਚ ਸਾਹਿਬ। ਇਸ ਤਰ੍ਹਾਂ ਤੁਹਾਨੂੰ ਪਤਾ ਹੀ, ਤੁਸੀਂ ਪਹਿਲਾਂ ਮੀਡੀਆ ਵੇਖੇ, ਕਾਫੀ ਬੰਦੇ ਆਏ ਦੇ ਸੀਗੇ, ਠੀਕ ਹੈ। ਹੁਣ ਅਸੀਂ ਤੋਰ ਕੇ ਥੋੜ੍ਹੇ ਵਿਹਲੇ ਹੋਏ, ਪਰ ਮੈਂ ਤੁਹਾਡੇ ਨੂੰ ਸਲੂਟ ਕਰਦਾ ਭਾਜੀ ਕਿ ਤੁਸੀਂ ਸਾਰਾ ਨੂੰ ਤੋਰ ਕੇ ਫਿਰ ਵੀ ਮੇਰੇ ਵਾਸਤੇ ਲਾਸਟ ਵਿੱਚ ਟਾਈਮ ਰੱਖਿਆ ਜੀ। ਵਿਜੇ ਜੀ, ਤੁਹਾਡਾ ਦਿਲ ਤੋਂ ਧੰਨਵਾਦ। ਬਾਕੀ ਜਿਹੜੀ ਪਬਲਿਕ ਹੈ, ਇਹੋ ਹੀ ਕਿਸੇ ਨੂੰ ਰਾਜ 'ਚ ਬਿਠਾਉਂਦੀ ਹੈ। ਸਭ ਤੋਂ ਉੱਚੀ ਪਬਲਿਕ ਤੇ ਚੁਣੇ ਵੀ ਪਬਲਿਕ ਉਹਨੂੰ ਜਿਹੜਾ ਉਹਨੂੰ ਚੁਣੇ ਜਿਹੜਾ ਉਹਦੇ ਬਾਰੇ ਸੋਚੇ। Thank you ਜੀ।